ਅੱਜ ਦੀ ਕੁਕਿੰਗ ਵਿੱਚ ਤੁਸੀਂ ਮੇਰੀ ਪਹਿਲਾਂ ਵਾਲੀ ਵੀਡੀਓ ਵਿੱਚ ਬਣਾਈ ਹੋਈ ਕੱਚੀ ਹਲਦੀ ਦੀ ਗਰੇਵੀ, ਉਸ ਗਰੇਵੀ ਤੋਂ ਆਪਾਂ ਨੇ ਬਣਾ ਲੈਣੀ ਅੱਜ ਪੰਜ ਸਬਜ਼ੀਆਂ ਫਟਾਫਟ ਬਣਨੇ ਵਾਲੀਆਂ। ਇਹ ਦੇਖੋ, ਕੱਚੀ ਹਲਦੀ ਦੀ ਗਰੇਵੀ ਹੈ, ਇਹਦੀ ਪੂਰੀ ਵੀਡੀਓ ਆ ਜਿਹੜੀ ਤੁਸੀਂ ਜਾ ਕੇ ਦੇਖ ਸਕਦੇ ਆ। ਨਿੰਬੂ ਦਾ ਰਸ। ਇਹ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ ਇਹਨਾਂ ਸਬਜ਼ੀਆਂ ਨੂੰ। ਟੋਟਲੀ ਚਾਲੀ ਕੁ ਮਿੰਟ ਲੱਗਿਆ ਮੈਨੂੰ ਇਹ ਸਾਰਾ ਜਲਦੀ ਜਲਦੀ ਕਰਨੇ ਨੂੰ। ਤੁਸੀਂ ਪਿਛਲੀ ਵੀਡੀਓ 'ਚ ਜਾ ਕੇ ਦੇਖ ਸਕਦੇ ਆ ਮੈਂ ਇਹ ਗਰੇਵੀ ਕਿਵੇਂ ਤਿਆਰ ਕਰੀ ਸੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ। ਪਿਆਰ ਭਰੀ ਸਤਿ ਸ਼੍ਰੀ ਅਕਾਲ।